ਜਿੱਥੇ ਇੱਕ ਪਾਸੇ ਭਰਤੀ ਦੇ ਲਈ ਬਣਾਈ ਗਈ ਪੰਜ ਮੈਂਬਰੀ ਕਮੇਟੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਵੱਡੇ ਇਕੱਠ ਹੋ ਰਹੇ ਨੇ, ਤੇ ਉੱਥੇ ਹੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਲਗਾਤਾਰ ਵਿਰੋਧੀ ਧਿਰ ਦੇ ਉੱਤੇ ਨਿਸ਼ਾਨੇ ਸਾਧਦੇ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਖਾਸ ਕਰਕੇ ਤਾਂ ਸ਼੍ਰੋਮਣੀ akali dal ਬਾਦਲ ਧਿਰ ਦੇ ਉੱਤੇ ਲਗਾਤਾਰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸੇ ਕੜੀ ਤਹਿਤ ਜਦੋਂ ਭਰਤੀ ਮੁਹਿੰਮ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਨਾਭਾ ਪਹੁੰਚੀ ਤਾਂ ਨਾਭਾ ਪਹੁੰਚਣ ਤੇ ਸੁਰਜੀਤ ਸਿੰਘ ਰੱਖੜਾ, ਸਾਬਕਾ ਜਿਹੜੇ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਦੇ ਵੱਲੋਂ ਸਿੱਧੇ ਨਿਸ਼ਾਨੇ sukhbir singh badal ਤੇ ਉਹਨਾਂ ਦੇ ਪਰਿਵਾਰ ਤੇ ਸਾਧੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ sukhbir singh badal ਨੂੰ ਮੁੜ ਤੋਂ ਪ੍ਰਧਾਨ ਬਣਾਇਆ ਗਿਆ, ਉਸ ਤੋਂ ਬਾਅਦ ਲਗਾਤਾਰ ਸਿਆਸਤ ਗਰਮਾਈ ਹੋਈ ਹੈ। ਦੋਵੇਂ ਧਿਰਾਂ ਇੱਕ ਦੂਸਰੇ ਤੇ ਕਈ ਤਰੀਕੇ ਦੇ ਗੰਭੀਰ ਇਲਜ਼ਾਮ ਲਗਾਉਂਦੀਆਂ ਦਿਖਾਈ ਦੇ ਰਹੀਆਂ ਨੇ। ਜਿੱਥੇ ਸ਼੍ਰੋਮਣੀ akali dal ਬਾਦਲ ਦੇ ਆਗੂ ਜਿਹੜਾ ਨੇ ਉਹ ਪੰਜ ਮੈਂਬਰੀ ਕਮੇਟੀ ਤੇ ਸਵਾਲ ਚੁੱਕ ਰਹੇ ਨੇ, ਉੱਥੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਵੀ ਲਗਾਤਾਰ ਸਵਾਲ ਜਿਹੜਾ ਹੈ ਉਹ sukhbir singh badal ਤੇ ਉਹਨਾਂ ਦੀ ਧਿਰ ਦੇ ਉੱਤੇ ਚੁੱਕੇ ਜਾ ਰਹੇ ਨੇ। ਤਾਂ ਇਸੇ ਸਭ ਦੇ ਉੱਤੇ ਗੱਲਬਾਤ ਕਰਦੇ ਹੋਏ ਸੁਰਜੀਤ ਸਿੰਘ ਰੱਖੜਾ ਹੋਰਾਂ ਦੇ ਵੱਲੋਂ ਕਈ ਤਰੀਕੇ ਦੇ ਗੰਭੀਰ ਇਲਜ਼ਾਮ ਜਿਹੜਾ ਨੇ ਉਹ ਬਾਦਲ ਪਰਿਵਾਰ ਤੇ ਲਗਾਏ ਗਏ ਨੇ। ਤਾਂ ਉਹਨਾਂ ਨੇ ਕਿਹਾ ਕਿ ਬਾਦਲ ਪਰਿਵਾਰ ਦੇ ਵੱਲੋਂ ਫੰਡਾਂ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਸੀ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਾਦਲ ਪਰਿਵਾਰ ਦੇ ਵੱਲੋਂ ਜਿਹੜੇ ਪਾਰਟੀ ਦੇ ਫੰਡ ਨੇ ਉਹਨਾਂ ਦਾ ਗਲਤ ਇਸਤੇਮਾਲ ਕੀਤਾ ਗਿਆ। ਪਰਿਵਾਰ ਦੇ ਵੱਲੋਂ ਸਿਰਫ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਚੋਣਾਂ ਲੜਨ ਦੇ ਲਈ ਜਿਹੜੇ ਫੰਡ ਨੇ ਉਹ ਦਿੱਤੇ ਜਾ ਰਹੇ ਸੀ, ਬਾਕੀਆਂ ਨੂੰ ਉਹਦੇ ਵਿੱਚੋਂ 1 ਰੁਪਈਆ ਤੱਕ ਜਿਹੜਾ ਪਾਰਟੀ ਫੰਡ ਦੇ ਵਿੱਚੋਂ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪਾਰਟੀ ਫੰਡ ਦਾ ਮਿਸਯੂਜ਼ ਕੀਤਾ ਜਾ ਰਿਹਾ ਹੈ ਲਗਾਤਾਰ ਬਾਦਲ ਧਿਰ ਦੇ ਵੱਲੋਂ। ਨਾਲ ਦੀ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪਾਰਟੀ ਫੰਡ ਦੇ ਵਿੱਚੋਂ ਕਈ ਲੱਖਾਂ ਦੇ ਚੈੱਕ ਜਿਹੜਾ ਨੇ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਬੀਬਾ ਹਰਸਿਮਰਤ ਕੌਰ ਬਾਦਲ ਤੱਕ ਨੂੰ ਦਿੱਤੇ ਗਏ ਨੇ ਚੋਣਾਂ ਲੜਨ ਦੇ ਲਈ। ਇਸ ਦੇ ਨਾਲ ਉਹਨਾਂ ਨੇ ਕਈ ਹੋਰ ਤਰੀਕੇ ਦੀਆਂ ਗੱਲਾਂ ਵੀ ਕਹੀਆਂ ਨੇ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਪਿਛਲੀ ਵਾਰ 1 ਕਰੋੜ ਰੁਪਏ ਦਾ ਫੰਡ ਮੈਂ ਵੀ ਦੇ ਕੇ ਆਇਆ ਸੀਗਾ ਚੋਣਾਂ ਲੜਨ ਦੇ ਲਈ। ਤਾਂ ਇਸ ਤਰੀਕੇ ਦੇ ਕਈ ਗੰਭੀਰ ਇਲਜ਼ਾਮ ਜਿਹੜਾ ਨੇ ਉਹ ਸੁਰਜੀਤ ਸਿੰਘ ਰੱਖੜਾ ਹੋਰਾਂ ਦੇ ਵੱਲੋਂ ਸ਼੍ਰੋਮਣੀ akali dal ਦੇ ਉੱਤੇ ਚੱਕੇ ਗਏ ਨੇ, ਖਾਸ ਕਰਕੇ ਬਾਦਲ ਧਿਰ ਦੇ ਉੱਤੇ ਚੱਕੇ ਗਏ ਨੇ। ਤੇ ਸਭ ਦੇ ਬਾਰੇ ਗੱਲ ਕਰਦੇ ਹੋਏ ਸੁਰਜੀਤ ਸਿੰਘ ਰੱਖੜਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਜਿਵੇਂ ਅੱਜ ਆਪਾਂ ਦੇਖ ਰਹੇ ਹਾਂ, ਜਿਹਨੂੰ ਮਰਜ਼ੀ ਗੱਲ ਕਰ ਲਓ, ਉਹ ਜੀ ਸੁਖਬੀਰ ਤੋਂ ਕਿਵੇਂ ਬਿਨਾਂ akali dal ਕਿਵੇਂ ਚਲਾ ਲਓਗੇ ਤੁਸੀਂ? ਉਹਦੇ ਕੋਲ ਤਾਂ ਪੈਸੇ ਬਹੁਤ ਨੇ ਜੀ, ਪੈਸੇ ਬਹੁਤ ਲਾਉਂਦਾ ਹੈ। ਆਮ ਗੱਲ ਚੱਲਦੀ ਹੈ, ਨਹੀਂ ਚੱਲਦੀ? ਤੁਹਾਡੇ ਨਾਲ ਵੀ ਲੋਕ ਕਰਦੇ ਹੋਣਗੇ। ਜੇ ਸਹੀ ਮਾਇਨੇ ਦੇ ਵਿੱਚ ਪੁੱਛਦੇ ਹੋ, ਉਹ ਸ਼੍ਰੋਮਣੀ akali dal 'ਚ ਪੈਸੇ ਕੱਢਦਾ ਰਿਹਾ, ਲਾਏ ਨਹੀਂ ਪੈਸੇ, ਅਸੀਂ ਦਿੰਦੇ ਰਹੇ ਹਾਂ। ਆਹ ਇਲੈਕਸ਼ਨ ਦੇ ਵਿੱਚ ਵੀ ਮੈਂ ਕਰੋੜ ਰੁਪਇਆ ਦੇ ਕੇ ਆਇਆ ਸੀ ਜਦੋਂ ਅਸੈਂਬਲੀ ਇਲੈਕਸ਼ਨ ਹੋਈ। ਸਾਰੇ ਦਿੰਦੇ ਸੀ, ਮੈਂ ਹੀ ਇਕੱਲੇ ਦਿੰਦੇ, ਕੋਈ 10 ਲੱਖ ਦਿੱਤਾ ਜੀ, ਕੋਈ 20 ਲੱਖ ਦਿੰਦਾ ਸੀ, ਕਿੰਨਾ ਲੱਖ ਦਿੰਦਾ। ਹਾਲ ਤੱਕ ਕਿਸੇ ਨੂੰ ਚੁਆਨੀ ਕੋਈ ਮਿਲੀ ਨਹੀਂ। ਸਿਰਫ ਤੇ ਸਿਰਫ ਜਿਹੜਾ ਮੈਨੂੰ ਪਤਾ ਲੱਗਿਆ, 4 ਚੈੱਕ ਕੱਟੇ ਗਏ ਹਾਲ ਤੱਕ।
30-30 ਲੱਖ ਦੇ ਇੱਕ ਵੱਡੇ ਬਾਦਲ ਸਾਹਿਬ ਦੇ ਨਾਂ ਉੱਤੇ, ਇੱਕ ਸੁਖਬੀਰ ਦੇ ਨਾਂ ਉੱਤੇ, 60-60 ਲੱਖ ਦੇ ਇੱਕ ਹਰਸਿਮਰਤ ਦੇ ਨਾਂ ਉੱਤੇ, ਇੱਕ ਆਪਣਾ ਜਿਹੜਾ ਉੱਥੇ ਖੜਾ ਸੀ ਜੋਸ਼ੀ ਅੰਮ੍ਰਿਤਸਰ ਸਾਹਿਬ ਤੋਂ, ਉਹਦੇ ਨਾਂ ਉੱਤੇ। ਹੋਰ ਕਿਸੇ ਨੂੰ ਪੁੱਛ ਲਓ, ਤੁਸੀਂ ਵੀ ਇਲੈਕਸ਼ਨਾਂ ਲੜਦੇ ਹੋ, ਤੁਹਾਡੇ ਵੀ ਰਿਸ਼ਤੇਦਾਰ ਨੇ, ਸਾਰਿਆਂ ਨੂੰ ਜਾਣਦੇ ਤੁਸੀਂ, ਕਿਸੇ ਨੂੰ ਦੱਸ ਦਿਓ ਕਿਸੇ ਨੂੰ ਚਵਾਨੀ ਦਿੱਤੀ ਹੋਵੇ। ਫਿਰ ਫਾਇਦੇ ਕਿੱਡੇ ਕਿੱਡੇ ਹੋ ਜਾਂਦੇ ਨੇ। ਜਿਹੜਾ ਬੰਦਾ ਇੰਨੇ ਸਾਲ ਕਬਜ਼ਾ ਰਿਹਾ ਹੋਵੇ ਸ਼੍ਰੋਮਣੀ akali dal ਤੇ, ਘੱਟੋ ਘੱਟ 5 ਵਾਰ ਮੁੱਖ ਮੰਤਰੀ ਰਿਹਾ ਹੋਵੇ, ਉਹ ਏਰੀਏ ਦੇ ਵਿੱਚ ਇੰਡਸਟਰੀਲਿਸਟ ਨੂੰ, ਵਪਾਰੀ ਨੂੰ ਜੋ ਮਰਜ਼ੀ ਕਹਿ ਦੇਵੇ, ਉਹ ਕਹਦੇ 20 ਕਰੋੜ ਚਾਹੀਦਾ, 30 ਕਰੋੜ ਚਾਹੀਦਾ, 50 ਕਰੋੜ ਚਾਹੀਦਾ, 100 ਕਰੋੜ ਚਾਹੀਦਾ, ਕੋਈ ਨਾ ਹੀ ਨਹੀਂ ਕਹਿੰਦਾ। ਫਿਰ ਲਿੰਕ ਕਿੱਡੇ ਕਿੱਡੇ ਹੋਣ। ਸੈਂਟਰ ਸਰਕਾਰ ਦੇ ਵਿੱਚ ਵੀ ਪੂਰੀ ਗੱਲ ਸੀ, ਪਰ ਜਿਹੜਾ ਲਾਲਚ ਹੈ ਪੰਜਾਬੀ 'ਚ ਕਹਿੰਦਾ ਬੜੀ ਬੁਰੀ ਬਲਾ ਹੁੰਦੀ ਹੈ। ਪਰ ਲੋਕਾਂ ਨੇ ਮਨ ਦੇ ਵਿੱਚ ਇੱਕੋ ਗੱਲ ਸੀ ਕਿ ਇਹਨਾਂ ਨੇ ਬੇਅਦਬੀ ਕਰਾਈ ਹੈ। ਕਿਸੇ ਨਾਲ ਗੱਲ ਕਰਦੇ ਸੀ, ਹਰ ਬੰਦਾ ਕਹਿੰਦਾ ਸੀ ਕਿ ਜੀ ਨਹੀਂ, ਸ਼੍ਰੋਮਣੀ akali dal ਨੇ ਬੇਅਦਬੀ ਕਰਾਈ ਹੈ। ਚਾਹੇ ਉਹ ਇੱਕੋ ਪਰਿਵਾਰ ਨੇ, ਇੱਕੋ ਬੰਦੇ ਨੇ ਕਰਵਾਈ ਸੀਗੀ, ਪਰ ਨਾਂ ਤਾਂ ਸ਼੍ਰੋਮਣੀ akali dal ਦਾ ਚੱਲਦਾ ਸੀ। ਬਹੁਤ ਜ਼ੋਰ ਲਾਇਆ, ਆਲਮੋਸਟ ਦੇਖੀ ਆਪਾਂ 8 ਸਾਲ ਲੱਗ ਗਏ। ਇਹ ਨਹੀਂ ਕਿ ਇਹ ਗੱਲ ਭਾਂਬੜ ਇੱਕੋ ਦਿਨ 'ਚ ਮੱਚਿਆ, ਕੱਲਾ ਕੱਲਾ ਬੰਦਾ ਸਾਡੇ ਵਿੱਚੋਂ ਜਾ ਕੇ ਬੈਠ ਕੇ ਗੱਲ ਕਰਦਾ ਰਿਹਾ ਕਿ ਜੀ ਆਪਾਂ ਨੂੰ ਇਸ ਗੱਲ ਤੇ ਫੈਸਲਾ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਟੈਂਪਰੇਰੀ ਛੱਡ ਜਾਓ, ਸਾਲ ਖਾਤਰ ਛੱਡ ਦਿਓ, 6 ਮਹੀਨੇ ਖਾਤਰ ਛੱਡ ਜਾਓ। ਕਹਿੰਦੇ ਛੱਡਣਾ ਤਾਂ ਹੈ ਹੀ ਨਹੀਂ ਮੈਂ। ਫਿਰ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਈਏ, ਉੱਥੇ ਵੀ ਜਾਣਾ ਨਹੀਂ ਹੈ। ਹਾਂ, ਆਪਾਂ ਬਾਦਲ ਸਾਹਿਬ ਦੇ ਭੋਗ 'ਤੇ ਮਾਫੀ ਮੰਗ ਲਾਂਗੇ, ਆਪਾਂ ਫਲਾਣਾ ਸਾਹਿਬ ਮਾਫੀ ਮੰਗ ਲਾਂਗੇ। ਅਸੀਂ ਬੇਨਤੀ ਕਰਦੇ ਰਹੇ ਕਿ ਵੀ ਨਹੀਂ, ਇਹ ਮਾਫੀ ਨਹੀਂ, ਆਪਾਂ ਨੂੰ ਵਿਧੀ ਵਿਧਾਨ ਦੇ ਨਾਲ ਜੋ ਸਾਨੂੰ ਪੰਥ ਨੇ ਦੱਸਿਆ, ਜੋ ਹੁਕਮ ਕੀਤਾ ਗੁਰੂ ਸਾਹਿਬ ਨੇ, ਉਹਦੇ ਮੁਤਾਬਕ ਆਪਾਂ ਚੱਲੀਏ। ਜਦੋਂ ਬਿਲਕੁਲ ਇਹ ਗੱਲ ਨਹੀਂ ਬਣੀ, ਤੁਹਾਨੂੰ ਇਮਾਨਦਾਰੀ ਨਾਲ ਦੱਸਣ ਲੱਗਿਆ ਕਿ ਵੱਡੇ ਬਾਦਲ ਸਾਹਿਬ ਨੇ ਇੱਕ ਵਾਰ ਸਾਨੂੰ ਟੈਲੀਫੋਨ ਕਰਕੇ 10 ਬੰਦਿਆਂ ਨੂੰ ਬੁਲਾਇਆ। ਮੈਂ ਸੀ, ਪੁੱਛ ਕੇ ਦੇਖ ਲਿਓ, ਮਲੂਕਾ ਸੀ, ਬੀਬੀ ਜਗੀਰ ਕੌਰ ਸੀ, ਧਾਮੀ ਸਾਹਿਬ ਸੀ, ਧਾਮੀ ਸਾਹਿਬ ਤਾਂ ਅੱਜ ਵੀ ਉਹਦੇ ਨਾਲ ਨੇ, ਪੁੱਛੇ ਵੀ ਬੁਲਾਏ ਸੀ ਜਾਂ ਨਹੀਂ ਬੁਲਾਏ ਸੀ, ਗਰੇਵਾਲ ਸੀ, ਸ਼ਰਨਜੀਤ ਢਿੱਲੋਂ ਸੀ, ਆਲਮੋਸਟ 10 ਬੰਦੇ ਸੀ ਜਿਹੜੇ ਅਸੀਂ ਆਪਣੇ ਆਪ ਨੂੰ ਕੋਰ ਕਮੇਟੀ ਦੇ ਮੈਂਬਰ ਸਮਝਦੇ, ਜਿਹੜੇ ਨੇੜੇ ਸਮਝਦੇ ਸੀ। ਪੁੱਛਿਆ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਸਾਰਿਆਂ ਨੇ ਕਿਹਾ ਕਿ ਜੀ ਤੁਹਾਨੂੰ ਟੈਂਪਰੇਰੀ ਛੱਡ ਦੇਣਾ ਚਾਹੀਦਾ, ਤੁਸੀਂ ਇੱਕ ਬੰਦਾ ਜਿਹੜਾ ਮਰਜ਼ੀ ਬਣਾ ਦਿਓ, ਤੁਸੀਂ 5 ਬੰਦੇ ਜਿਹੜੀ ਮਰਜ਼ੀ ਬਣਾ ਦਿਓ, ਤੁਹਾਡੇ ਮੁਤਾਬਕ ਚੱਲਾਂਗੇ। ਜੇ ਲੰਮਾ ਨਹੀਂ ਕਰਨਾ, ਘੱਟੋ ਘੱਟ ਸੰਗਰੂਰ ਦੀ ਜਦੋਂ ਇਲੈਕਸ਼ਨ ਹੋਈ ਆ, ਬਾਈ ਇਲੈਕਸ਼ਨ ਹੋਈ ਆ, ਸਿਮਰਨਜੀਤ ਸਿੰਘ ਮਾਨ ਜਿੱਤੇ ਨੇ, ਕਿ ਵੀ ਘੱਟੋ ਘੱਟ ਤੁਸੀਂ ਆਹ ਇਲੈਕਸ਼ਨ ਨਾਲ ਲੜੋ, ਆਪਾਂ ਬਹੁਤ ਬੁਰੀ ਤਰ੍ਹਾਂ ਇੱਥੇ ਹਾਰਾਂਗੇ, ਅਸੀਂ ਆਉਣ ਸਾਰ ਤੁਹਾਡੇ ਗਲ 'ਚ ਹਾਰ ਪਾ ਦਾਂਗੇ, ਇੱਕ ਮਹੀਨੇ ਦੀ ਗੱਲ ਹੀ ਹੈ। ਕਹਿੰਦਾ ਵੀ ਨਹੀਂ, ਜੇ ਮੈਂ ਛੱਡ ਕੇ ਜਾਊਂਗਾ ਮੈਂ ਪਾਰਟੀ ਤੋਂ ਕੀ ਲੈਣਾ, ਮੈਨੂੰ ਪਾਰਟੀ ਤੋਂ ਕੀ ਕਰਾਉਣਾ, ਮੈਂ ਤਾਂ ਫਿਰ ਆਪਣਾ ਕੰਮ ਕਰੂੰਗਾ। ਤੁਹਾਨੂੰ ਪਤਾ ਹੀ ਹੈ ਵੀ ਆਪਣੇ ਪਰਿਵਾਰ 'ਚ ਵੀ ਹੁੰਦਾ ਹੈ, ਆਹਮਣੇ ਸਾਹਮਣੇ ਬੈਠ ਕੇ ਅੱਖਾਂ 'ਚ ਸ਼ਰਮ ਹੁੰਦੀ ਹੈ। ਵੱਡੇ ਬਾਦਲ ਸਾਹਿਬ ਬੈਠੇ ਸੀ, ਚਲੋ ਜੀ ਫਿਰ ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ ਜੀ, ਜੋ ਮਰਜ਼ੀ ਕਰ ਲਓ ਤੁਸੀਂ। ਇਹ 8-9 ਸਾਲ ਗੱਲ ਚੱਲਦੀ ਰਹੀ ਹੈ ਲਗਾਤਾਰ। ਅਣ ਸਰਦੇ ਨੂੰ ਇਹ ਸਟੈਪ ਚੁੱਕਿਆ, ਆਪਣੇ ਪਰਿਵਾਰ ਤੋਂ ਅੱਡ ਵੀ ਹੋਣਾ ਹੋਵੇ, ਪਾਰਟੀ ਛੱਡਣੀ ਹੋਵੇ, ਕੋਈ ਸੌਖਾ ਕੰਮ ਥੋੜ੍ਹਾ ਹੁੰਦਾ।
ਫੇਰ ਕਿਹਾ ਕਿ ਵੀ ਨਹੀਂ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਇਹ ਕੁਝ ਕਰਨ ਜਾਂ ਨਾ ਕਰਨ, ਆਪਾਂ ਆਪਣੇ ਆਪ ਨੂੰ ਤਾਂ ਬਰੀ ਕਰ ਲਈਏ। ਅਸੀਂ ਉੱਥੇ ਲਿਖ ਕੇ ਦਿੱਤਾ ਕਿ ਜੇ ਸਾਡੀ ਸਰਕਾਰ ਦੇ ਵਿੱਚ, ਸਾਡੇ ਟਾਈਮ ਦੇ ਵਿੱਚ ਸਰਸਿਆ ਇਹਨੂੰ ਮਾਫੀ ਹੋਈ, ਗੁਰੂ ਗ੍ਰੰਥ ਸਾਹਿਬ ਚੋਰੀ ਹੋਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਗੋਲੀ ਚੱਲੀ, ਸੈਣੀ ਨੂੰ ਡੀਜੀਪੀ ਲਾਇਆ, ਆਲਮ ਨੂੰ ਟਿਕਟ ਦਿੱਤੀ। ਇਹ ਗਲਤੀਆਂ ਨੇ ਸਾਡੀ ਸਰਕਾਰ ਦੀ। ਤੁਸੀਂ ਸਾਡੇ ਲਈ ਜੋ ਸਜ਼ਾ ਲਾਓਗੇ, ਅਸੀਂ ਮੰਨਣ ਨੂੰ ਤਿਆਰ ਹਾਂ। ਸਾਡੀ ਗਲਤੀ ਇਹ ਹੈ, ਸਾਡੀ ਇਹਦੇ 'ਚ ਕਿਸੇ ਦੀ ਕੋਈ ਮਾੜੀ ਮੋਟੀ ਵੀ ਗੱਲ ਹੈ ਨਹੀਂ, ਪਰ ਸਾਡੀ ਇਹ ਗਲਤੀ ਸੀ ਵੀ ਅਸੀਂ ਉਦੋਂ ਚੁੱਪ ਰਹੇ। ਉਦੋਂ ਅਸੀਂ ਜੇ ਅੱਜ ਕੰਮ ਕੀਤਾ ਉਦੋਂ ਕਰਨਾ ਚਾਹੀਦਾ ਸੀ। ਅਸੀਂ ਸ਼ਰਮੋ ਸ਼ਰਮੀ ਕਹਿ ਲਓ, ਜਿਵੇਂ ਮਰਜ਼ੀ ਕਰ ਲਓ, ਅਸੀਂ ਉਹ ਗੱਲ ਨਹੀਂ ਕੀਤੀ। ਅੱਜ ਅਸੀਂ ਉਸ ਗੱਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣਾ ਹੈ, ਜਿਵੇਂ ਆਪਾਂ ਅੱਜ।
ਜਿੱਥੇ ਇੱਕ ਪਾਸੇ